ਨੌਜਵਾਨ ਨੇ ਮਾਂ ਨੂੰ ਘਨੇੜੀ ਚੱਕ ਕਰਿਆ ਆਹ ਕੰਮ, ਸਾਰੇ ਹੀ ਦੇਖ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਆਪਣੀ ਮਾਂ ਨੂੰ ਘਨੇੜੀ ਤੇ ਚੱਕ ਕੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾ ਰਿਹਾ ਏ। ਦਰਅਸਲ ਇਸ ਨੌਜਵਾਨ ਦੀ ਮਾਂ ਜ਼ਿਆਦਾ ਬਜ਼ੁਰਗ ਹੋਣ ਕਰਕੇ ਬਿਮਾਰ ਰਹਿਣ ਲੱਗ ਗਈ ਸੀ, ਜਿਸ ਕਰਕੇ ਇਸ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਮੇਰੀ ਆਖਰੀ ਇੱਛਾ ਹੈ ਕਿ ਮੈਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਂ। ਬਸ ਫੇਰ ਕੀ ਸੀ, ਇਸ ਮਾਂ ਦਾ ਪੁੱਤ ਬਣ ਗਿਆ ਸਰਵਣ ਪੁੱਤ। ਮਾਂ ਤੁਰ ਨਹੀਂ ਸਕਦੀ ਸੀ ਤਾਂ ਇਸ ਪੁੱਤ ਨੇ ਆਪਣੀ maa nu chak liya ghaneri ਅਤੇ ਨਿਕਲ ਗਿਆ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾਉਣ ਲਈ, ਜਿਸ ਨੂੰ ਦੇਖ ਕੇ ਹਰ ਕੋਈ ਇਹ ਕਹਿ ਰਿਹਾ ਹੈ ਕਿ ਰੱਬ ਇਸ ਤਰ੍ਹਾਂ ਦਾ ਪੁੱਤਰ ਹਰ ਘਰ ਵਿੱਚ ਦੇਵੇ, ਜੋ ਕਿ ਆਪਣੀ maa di aakhri esha ਪੂਰੀ ਕਰਨ ਲਈ ਪੂਰੀ ਵਾਹ ਲਾ ਰਿਹਾ ਹੈ। ਸੋ ਤੁਹਾਡੇ ਇਸ ਪੁੱਤ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।